ਫਗਵਾੜਾ ਦੇ ਮਹੁੱਲਾ ਪੂਰਬੀਆਂ ਵਿਖੇ ਪਿਛਲੇ ਕਈ ਦਿਨਾਂ ਤੋਂ ਪਾਣੀ ਨਾ ਆਉਣ ਕਰਕੇ ਮੁਹੱਲੇ ਦੀਆਂ ਮਹਿਲਾਵਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਪਾਣੀ ਦੀ ਇਸ ਸਮੱਸਿਆ ਨੂੰ ਲੈ ਕੇ ਜਿੱਥੇ ਮੁਹੱਲੇ ਦੀਆਂ ਸਮੂਹ ਮਹਿਲਾਵਾਂ ਨੇ ਇਕੱਠੇ ਹੋ ਕੇ ਪ੍ਰਸ਼ਾਸਨ ਪਾਸੋਂ ਇਸ ਸਮੱਸਿਆ ਦਾ ਉਚਿਤ ਹੱਲ ਕਰਨ ਦੀ ਮੰਗ ਕੀਤੀ, ਉੱਥੇ ਹੀ ਇਹਨਾਂ ਮਹਿਲਾਵਾਂ ਨੇ ਕਿਹਾ ਕਿ ਪਿਛਲੇ ਕਾਫੀ ਸਮੇਂ ਤੋਂ ਇਹ ਪਾਣੀ ਦੀ ਸਮੱਸਿਆ ਆ ਰਹੀ ਹੈ, ਜਿਸ ਨਾਲ ਉਹਨਾਂ ਦਾ ਸਾਰਾ ਕੰਮ ਅੱਧ ਵਿਚਾਲੇ ਹੀ ਰਹਿ ਜਾਂਦਾ ਹੈ। ਉਨ੍ਹਾਂ ਕਿਹਾ ਕਿ ਇਸ ਸੰਬੰਧੀ ਉਹ ਕਈ ਵਾਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਮਿਲ ਚੁੱਕੇ ਨੇ, ਪਰ ਕੋਈ ਵੀ ਢੁਕਵਾਂ ਪ੍ਰਬੰਧ ਨਹੀਂ ਕੀਤਾ ਗਿਆ। ਉਨ੍ਹਾਂ ਮੰਗ ਕੀਤੀ ਕਿ ਇਸ ਸਮੱਸਿਆ ਦਾ ਉਚਿਤ ਪ੍ਰਬੰਧ ਕੀਤਾ ਜਾਵੇ ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮਾਮਲਾ ਇਹ ਹੈਗਾ ਕਿ ਸਾਡੇ ਇੱਥੇ ਪਾਣੀ ਨਹੀਂ ਆਉਂਦਾ ਪਿਆ ਹੈਗਾ, 3 ਮਹੀਨੇ ਤੋਂ ਬੜੀ ਪ੍ਰੋਬਲਮ ਚੱਲਦੀ ਪਈ ਹੈਗੀ ਹੈ।
ਤੇ ਕੋਈ
ਸਾਰਿਆਂ ਨੂੰ ਬਹੁਤ ਪਰੇਸ਼ਾਨੀ ਹੈਗੀ ਹੈ, ਪਾਣੀ ਬਗੈਰ ਤਾਂ ਕੋਈ ਵੀ ਕੰਮ ਨਹੀਂ ਨਾ ਹੁੰਦਾ ਹੈਗਾ।
ਕੋਈ ਸ਼ਿਕਾਇਤ ਵਗੈਰਾ ਕੀਤੀ ਆ?
ਸ਼ਿਕਾਇਤ ਕੀਤੀ ਹੈ, ਪਰ ਸਾਡੀ ਸੁਣਵਾਈ ਕੋਈ ਨਹੀਂ ਹੋਈ ਹੈ।
ਪਾਣੀ ਨਾ ਕਾਰਨ ਕੀ ਹੈ ਜੀ, ਪਾਣੀ ਨਾ ਆਉਣ ਦਾ?
ਇਹ ਤਾਂ ਹੁਣ ਉਹਨਾਂ ਨੂੰ ਪਿੱਛੋਂ ਪਤਾ ਹੋਣਾ ਕੀ ਕਾਰਨ ਹੈਗਾ ਤੇ ਕੀ ਨਹੀਂ ਹੈਗਾ।
ਕਿੰਨੇ ਸਮੇਂ ਤੋਂ ਪਾਣੀ ਨਹੀਂ ਆ ਰਿਹਾ?
ਹੋ ਹੀ ਗਏ 2.5-3 ਮਹੀਨੇ। ਵਿੱਚ ਆ ਜਾਂਦਾ, ਇੱਕ ਘੰਟੇ ਲਈ ਆ ਗਿਆ, ਵੀ ਚਲੇ ਗਿਆ ਹੈਗਾ। ਫਿਰ ਜੇ ਇੱਕ ਦੇ ਆਂਦਾ ਤਾਂ ਦੂਸਰੇ ਦਿਨ ਨਹੀਂ ਆਂਦਾ ਹੈਗਾ।
ਹਰ ਗਰਮੀਆਂ ਦਾ ਇਹੀ ਹਾਲ ਹੈ।
ਸਾਰੀਆਂ ਗਰਮੀਆਂ ਇਹ ਹਾਲ ਹੈ।
3 ਮਹੀਨੇ ਦਾ ਨਹੀਂ ਹਾਲ, ਹਰ ਗਰਮੀਆਂ 'ਚ ਇਹੀ ਹਾਲ ਹੈ।
ਪਰ ਇਸ ਸਾਲ ਜ਼ਿਆਦਾ ਪ੍ਰੋਬਲਮ ਹੁੰਦੀ ਪਈ ਹੈਗੀ ਹੈ।
ਅਸੀਂ ਪੂਰਬੀਆਂ ਮੁਹੱਲੇ ਤੋਂ ਬੋਲ ਰਹੇ ਹਾਂ। ਸਾਨੂੰ ਇੱਥੇ ਪ੍ਰੋਬਲਮ ਬਹੁਤ ਹੈ ਪਾਣੀ ਦੀ ਔਰ ਅਸੀਂ ਸ਼ਾਇਦ ਰੋਜ਼ ਹੀ ਦੋ ਦੋ ਤਿੰਨ ਤਿੰਨ ਵਾਰੀ ਤਾਂ ਫੋਨ ਹੀ ਕਰਦੇ ਹਾਂ ਕਿ ਸਾਨੂੰ ਪਾਣੀ ਨਹੀਂ ਸਾਡੇ ਘਰ 'ਚ ਆਇਆ, ਪਾਣੀ ਨਹੀਂ ਆਇਆ। ਤੇ ਭਾਂਡੇ ਸਵੇਰ ਤੋਂ ਸ਼ਾਮ ਤੱਕ ਇੱਦਾਂ ਹੀ ਪਏ।
ਪਾਣੀ ਨਾ ਆਉਣ ਦਾ ਕਾਰਨ ਕੀ ਹੈ? ਪਾਣੀ ਕਿਉਂ ਨਹੀਂ ਆ ਰਿਹਾ?
ਇਹ ਤਾਂ ਕਾਰਨ ਸਾਨੂੰ ਨਹੀਂ ਪਤਾ, ਕਾਰਨ ਤਾਂ ਉਹਨਾਂ ਨੂੰ ਹੀ ਪਤਾ ਜਿੱਥੋਂ ਪਾਣੀ ਛੱਡਦੇ ਆ।
ਕੋਈ ਸ਼ਿਕਾਇਤ ਵਗੈਰਾ ਕੀਤੀ ਤੁਸੀਂ ਲਿਖਤੀ ਰੂਪ?
ਲਿਖਤੀ ਰੂਪ 'ਚ ਤਾਂ ਨਹੀਂ ਕੀਤੀ, ਪਰ ਅਸੀਂ ਰੋਜ਼ ਅਸੀਂ ਦੱਸਦੇ ਹਾਂ ਜਿਹੜੇ ਸਾਡੇ ਗਲੀ ਦੇ ਆ ਜਾਂ ਇੱਕ ਦੂਸਰੇ ਨੂੰ ਇੰਚਾਰਜ ਹੈਗੇ ਆ, ਅਸੀਂ ਕਰਦੇ ਹਾਂ ਕਾਉਂਸਲਿੰਗ ਔਰ ਅਸੀਂ ਸਭ ਰੋਜ਼ ਪਰੇਸ਼ਾਨ ਆ ਇਸ ਗੱਲ ਤੋਂ ਕਿ ਪਾਣੀ ਹੈ ਹੀ ਨਹੀਂ ਹੈ ਬਿਲਕੁਲ ਵੀ। ਇੱਕ ਦੂਸਰੇ ਨਾਲ ਸਲਾਹ ਵੀ ਕਰਦੇ ਆ, ਅੱਜ ਜਾਂਦੇ, ਅੱਜ ਜਾਂਦੇ, ਅੱਜ ਵੀ ਜਾਣਾ ਸੀ, ਅੱਜ ਕਮਿਸ਼ਨਰ ਸਾਹਿਬ ਹੈ ਨਹੀਂ ਗੇ।
ਪਰ ਮੇਰੇ ਵਾਰਡ ਦੇ ਵਿੱਚ ਤਕਰੀਬਨ ਕੀ ਸਾਰਿਆਂ 'ਚ ਹੀ, ਸੱਤ ਕਰਤਾਰੀਆ ਮਹੱਲਾ, ਪੂਰਬੀਆਂ ਮਹੱਲਾ, ਠਠਿਆਰਾ ਮਹੱਲਾ, ਸਾਰਿਆਂ ਦੇ ਵਿੱਚ ਵਾਰਡ ਦੇ ਵਿੱਚ 3 ਮਹੀਨੇ ਤੋਂ ਪਾਣੀ ਦੀ ਬਹੁਤ ਪ੍ਰੋਬਲਮ ਹੈ। ਮੈਂ ਐਸਡੀਓ ਸਾਹਿਬ ਨਾਲ ਵੀ ਗੱਲ ਕੀਤੀ, ਮੈਂ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਕੀਤੀ ਔਰ ਮੈਂ ਆਪ ਆਨਲਾਈਨ ਵੀ ਬੜੀ ਵਾਰ ਸ਼ਿਕਾਇਤ ਕੀਤੀ। ਅੱਜ ਮੈਂ ਕਮਿਸ਼ਨਰ ਸਾਹਿਬ ਤੋਂ ਟਾਈਮ ਲਿਆ ਸੀ ਕਿ ਅਸੀਂ ਸਾਰੇ ਜਾਣੇ ਜਾ ਕੇ ਮਿਲ ਕੇ ਆਉਂਦੇ ਹਾਂ ਕਿ ਇਸ ਪਾਣੀ ਦੀ ਸਮੱਸਿਆ ਦਾ ਕੋਈ ਹੱਲ ਕੱਢਦੇ। ਜਦੋਂ ਮੈਂ ਫੋਨ ਕਰਦੀ ਹਾਂ ਜੀ, ਸਾਡੀਆਂ ਪੰਪ ਖਰਾਬ ਹੋ ਗਿਆ, ਸਾਡੀਆਂ ਲਾਈਨਾਂ ਖਰਾਬ ਹੋ ਗਈਆਂ, ਇਹ ਲਾਈਨਾਂ ਵੀ ਖਰਾਬ ਹੋ ਗਈਆਂ, ਪੰਪ ਵੀ ਖਰਾਬ ਹੋ ਗਿਆ, ਬਹੁਤ ਔਖਾ ਹੋਇਆ ਪਿਆ। ਜੇ ਇਦਾਂ ਹੀ ਪਾਣੀ ਦੀ ਹਾਲਾਤ ਰਹੇ, ਇਸ ਤੋਂ ਬਾਅਦ ਬਹੁਤ ਵੱਡਾ ਸੰਘਰਸ਼ ਕਰੂੰਗੀ ਮੈਂ ਔਰ ਆਪਣੇ ਵਾਰਡ ਨੂੰ ਲੈ ਕੇ। ਮੇਰੀ ਬੇਨਤੀ ਹੱਥ ਜੋੜ ਕੇ ਕਿ ਪਾਣੀ ਦੀ ਸਮੱਸਿਆ ਜਿੰਨੀ ਜਲਦੀ ਤੋਂ ਜਲਦੀ ਹੱਲ ਕਰ ਦਿਓ, ਉਸ ਤੋਂ ਬਾਅਦ ਅਸੀਂ ਸੰਘਰਸ਼ ਕਰ
ਤੇ ਸੀਵਰੇਜ ਦਾ ਕਿੱਦਾਂ ਕੰਡੀਸ਼ਨ ਇੱਥੇ?
ਸੀਵਰੇਜ ਵੀ ਤੀਏ ਦਿਨ ਇਹ ਗੰਦਾ। ਸੀਵਰੇਜ ਵੀ ਇਦਾਂ ਨਹੀਂ ਹੈ ਕਿ ਅੱਗੇ ਜਿੱਦਾਂ ਚੰਗਾ ਭਲਾ ਸੀ ਕਿ 6-6 ਮਹੀਨੇ ਸਾਨੂੰ ਬੁਲਾਉਣ ਦੀ ਲੋੜ ਨਹੀਂ ਪੈਂਦੀ ਸੀ, ਸਾਨੂੰ ਤੀਸਰੇ ਦਿਨ ਸੀਵਰੇਜ ਦਾ ਪ੍ਰੋਬਲਮ ਹੈ।
ਕੀ ਮੰਗ ਰੱਖਦੇ ਇਹਨਾਂ ਤੋਂ?
ਮੈਂ ਇਹੀ ਮੰਗ ਕਰਦੇ ਹਾਂ, ਜਲਦੀ ਤੋਂ ਜਲਦੀ ਪਾਣੀ ਦੀ ਔਰ ਸੀਵਰੇਜ ਦੀ, ਸਾਡੀ ਜਿਹੜੀ ਪਾਣੀ ਦੀ ਮੇਨ ਸਮੱਸਿਆ, ਉਹ ਹੱਲ ਕੀਤੀ ਜਾਵੇ, ਚਾਹੇ ਕਿਤੇ ਵੀ ਸਾਨੂੰ ਪਾਈਪਲਾਈਨ ਜੋੜ ਕੇ ਦਿੱਤੀ ਜਾਵੇ। ਮੈਨੂੰ ਹੁਣ ਪਤਾ ਲੱਗਾ, ਮੈਂ ਹੁਣੇ ਹੀ ਆਪਣੇ ਵਾਰਡ 'ਚ ਆਈ ਹਾਂ, ਮੈਨੂੰ ਆਪਣੇ ਹੀ ਮਹੱਲੇ ਤੋਂ ਪਤਾ ਲੱਗਾ। ਹਾਂ, ਮੈਨੂੰ ਇਹ ਅਫਸਰਾਂ ਨੇ ਵੀ ਦੱਸਿਆ ਸੀ ਕਿ ਅਸੀਂ ਲਾਈਨ ਜੋੜ ਦਿੱਤੀ ਗਊਸ਼ਾਲਾ ਤੋਂ, ਪਰ ਗਊਸ਼ਾਲਾ ਤੋਂ ਕਿੱਥੇ ਜੋੜੀ ਪਤਾ ਹੀ ਨਹੀਂ, ਪਾਣੀ ਆਇਆ ਹੀ ਕਿਤੇ ਨਹੀਂ। ਸਾਨੂੰ ਪਤਾ ਤਾਂ ਲੱਗੇ ਪਾਣੀ ਜੋੜਿਆ ਕਿੱਥੇ, ਆਇਆ ਕਿੱਥੇ, ਕਨੈਕਸ਼ਨ ਕਿੱਥੇ ਹੋਇਆ, ਸਾਨੂੰ ਕਿਸੇ ਨੂੰ ਕੁਝ ਨਹੀਂ ਪਤਾ।